ਹੋਏ।
ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਬਚਨ ਆ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਹਿੰਦੇ ਵੀ ਮੇਰਾ ਖਾਲਸਾ ਰਾਜ ਕਰੇਗਾ, ਤੇ ਖਾਲਸਾ ਆਖੇ ਰਾਜ ਦੀ ਲੋੜ ਹੀ ਨਹੀਂ, ਤੇ ਫਿਰ ਉਹ ਖਾਲਸਾ ਥੋੜ੍ਹੀ ਆ। ਖਾਲਸਾ ਕਹਾਉਣ ਦੇ ਹੱਕਦਾਰ ਨਹੀਂ ਨਾ ਰਿਹਾ ਫਿਰ। ਜਿਹੜਾ ਗੁਰੂ ਦਾ ਬਚਨ ਹੀ ਨਾ ਮੰਨੇ, ਉਹ ਗੁਰੂ ਦਾ ਸਿੱਖ ਕਿਵੇਂ ਹੋ ਸਕਦਾ? ਮਹਾਰਾਜ ਤਾਂ ਕਹਿੰਦੇ, ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਛਤਰ ਝੂਲੇਗਾ ਸੀਸ ਪਰ ਬੜੀ ਕਰੇਗੀ
ਫੌਜ। ਮੌਜ।
ਇਹ ਬਚਨ ਕਿਹਨੂੰ ਆਖੇ ਸਤਿਗੁਰਾਂ ਨੇ? ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਕਾਜੀ ਰੁਕਨਦੀਨ ਨੂੰ ਆਖੇ ਮੱਕੇ ਦੀ ਧਰਤੀ ਦੇ ਉੱਤੇ। ਉਸ ਵੇਲੇ ਦੇ ਬਚਨ ਆ ਕਿ ਖਾਲਸੇ ਨੇ ਰਾਜ ਕਰਨਾ ਹੈ ਤੇ ਖਾਲਸਾ ਰਾਜ ਕਰੂਗਾ। ਜਿਨ੍ਹਾਂ ਨੇ ਇਸ ਗੱਲ ਨੂੰ ਸਮਝ ਲਿਆ ਕਿ ਰਾਜ ਤੋਂ ਬਿਨਾਂ ਪੂਰੀ ਨਹੀਂ, ਉਹਨਾਂ ਨੇ ਕੌਮ ਵਾਸਤੇ ਕੁਰਬਾਨੀਆਂ ਕਰ ਦਿੱਤੀਆਂ। ਤੇ ਜਿਹੜੇ ਮੇਰੇ ਵਰਗੇ ਇਹ ਗੱਲ ਆਖਦੇ ਆ ਕਿ ਦਾਲ ਫੁਲਕੇ ਦੀ ਕੀ, ਦਾਲ ਫੁਲਕਾ ਚੱਲੀ ਜਾਂਦਾ, ਰਾਜ ਦੀ ਗੱਲ ਕਰਨ ਦੀ ਕੀ ਲੋੜ ਆ, ਫਿਰ ਉਹ ਇੱਥੇ ਹੀ ਫਿਰਦੇ ਆ, ਗਏ ਗੁਏ ਕਿਤੇ ਨਹੀਂ। ਤੇ ਇੱਥੋਂ ਜੋ